ਚੰਨ ਚਾਨਣੀ ਰਾਤ ਤੋਂ ਹਨੇਰਾ ਹੋ ਗਿਆ, ਇੱਕੋ ਚੰਨ ਸੀ ਅੰਬਰੀ ਬੱਦਲਾਂ ਲਕੋ ਲਿਆ। ਇੱਕੋ ਚੰਨ ਸੀ ਅੰਬਰੀ ਬੱਦਲਾਂ ਲਕੋ ਲਿਆ।
ਗੱਲਾਂ 'ਚੋਂ ਗੱਲ, ਪੇਸ਼ਕਸ਼ ਨਿੰਦਰ ਘੁਗਿਆਣਵੀ। ਪੰਜਾਬੀ ਸਾਹਿਤ ਜਗਤ ਦੇ ਇਤਿਹਾਸ ਵਿੱਚ ਇਹ ਪਹਿਲਾ ਮੌਕਾ ਸੀ ਜਦੋਂ ਇੱਕ ਮਾਣਮੱਤੇ ਸ਼ਾਇਰ ਦੀ ਅਰਥੀ ਨੂੰ ਮੋਢਾ ਪੰਜਾਬ ਦਾ ਮੁੱਖ ਮੰਤਰੀ ਦੇ ਰਿਹਾ ਸੀ। ਇੱਕ ਕਲਾਕਾਰ ਵੱਲੋਂ ਦੂਸਰੇ ਕਲਾਕਾਰ ਦਾ ਦਿਲੀ ਸਨਮਾਨ ਤੇ ਅੰਤਮ ਵਿਦਾਈ ਦੇਖ ਕੇ ਲੋਕਾਂ ਦੀਆਂ ਅੱਖਾਂ ਨਮ ਸਨ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ 13 ਮਈ ਦੇ ਦਿਨ ਪਦਮ ਸ਼੍ਰੀ ਸੁਰਜੀਤ ਪਾਤਰ ਦੀ ਅੰਤਮ ਵਿਦਾਈ ਸਮੇਂ ਉਹਨਾਂ ਨੂੰ ਜਿਸ ਢੰਗ ਨਾਲ ਦਿਲੀ ਆਦਰ ਤੇ ਸਨਮਾਨ ਭੇਟ ਕੀਤਾ, ਉਸ ਨਾਲ ਪੰਜਾਬੀ ਲੇਖਕਾਂ ਤੇ ਕਲਾਕਾਰਾਂ ਸਮੇਤ ਪਾਠਕ ਜਗਤ ਵੀ ਗੌਰਵ ਮਹਿਸੂਸ ਕਰ ਰਿਹਾ ਹੈ। ਅੰਤਮ ਸੰਸਕਾਰ ਤੋਂ ਪਹਿਲਾਂ ਮੁੱਖ ਮੰਤਰੀ ਮਾਨ ਡਾਕਟਰ ਪਾਤਰ ਜੀ ਦੇ ਘਰ ਗਏ, ਪਰਿਵਾਰ ਨਾਲ ਗਲਵੱਕੜੀਆਂ ਪਾ ਕੇ ਦੁੱਖ ਸਾਂਝਾ ਕੀਤਾ ਤੇ ਅੱਥਰੂ ਪੂੰਝੇ। ਪਾਤਰ ਸਾਹਿਬ ਦੀ ਅੰਤਮ ਯਾਤਰਾ ਵਿੱਚ ਘਰ ਤੋਂ ਸ਼ਾਮਲ ਹੋ ਕੇ ਸ਼ਮਸ਼ਾਨ ਘਾਟ ਤੱਕ ਮੁੱਖ ਮੰਤਰੀ ਨਾਲ-ਨਾਲ ਆਏ। ਮੁੱਖ ਮੰਤਰੀ ਨੇ ਲਗਭਗ 1.5 ਘੰਟਾ ਸ਼ਮਸ਼ਾਨ ਘਾਟ 'ਚ ਲੇਖਕਾਂ ਨਾਲ ਬਿਤਾਇਆ। ਮਰਹੂਮ ਪਾਤਰ ਜੀ ਦੀ ਦੇਹ ਉੱਤੇ ਰੀਥ ਭੇਟ ਕਰਨ, ਸਰਕਾਰੀ ਸਨਮਾਨ ਨਾਲ ਅੰਤਮ ਸੰਸਕਾਰ ਕਰਵਾਉਣ, ਸਲਾਮੀ ਦੇਣ ਆਦਿ ਦੀਆਂ ਰਸਮਾਂ ਤੋਂ ਬਾਅਦ ਉਹਨਾਂ ਡਾਕਟਰ ਪਾਤਰ ਦੀਆਂ ਚੋਣਵੀਆਂ ਰਚਨਾਵਾਂ ਜਦ ਪੜ੍ਹੀਆਂ ਤਾਂ ਮੁੱਖ ਮੰਤਰੀ ਦੀਆਂ ਅੱਖਾਂ 'ਚੋਂ ਹੰਝੂ ਪਰਲ-ਪਰਲ ਵਹਿ ਰਹੇ ਸਨ। ਮੁੱਖ ਮੰਤਰੀ ਮਾਨ ਨੇ ਪੰਜਾਬ ਦੇ ਗੈਰ ਹਾਜ਼ਰ ਰਹੇ ਸਿਆਸਤਦਾਨਾਂ ਨੂੰ ਇਹ ਵੀ ਅਹਿਸਾਸ ਕਰਾਇਆ ਹੈ ਕਿ ਕਲਾ ਤੇ ਕਲਮਕਾਰ ਦੀ ਇੱਜ਼ਤ ਇੰਜ ਕਰੀਦੀ ਹੈ।
ਹਵਾਵਾਂ ਨਾਲ ਬੱਦਲ ਉਡਾਉਣ ਦਾ ਇੰਤਜ਼ਾਰ ਕਰਾਂਗਾ ਮੈਂ, ਇੱਕ ਚੰਨ ਦੇ ਵਾਪਸ ਆਉਣ ਦਾ ਇੰਤਜ਼ਾਰ ਕਰਾਂਗਾ ਮੈਂ। ਇੱਕ ਚੰਨ ਦੇ ਵਾਪਸ ਆਉਣ ਦਾ ਇੰਤਜ਼ਾਰ ਕਰਾਂਗਾ ਮੈਂ।